ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਆਹ ਤਲਿਆਰਾ ਵਾਲਾ ਨਿੱਕਾ।
ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਛੇ ਹੀਪਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਆ ਜਿਹੜਾ ਭਦੌੜ ਤੇ ਸਹਿਣਾ ਭਾਈ ਰੂਪਾ ਨੇੜੇ ਰਹਿ ਜਾਂਦੇ ਆ। ਬਾਈ ਜੀ ਮੋਬਾਈਲ ਨੰਬਰ ਬੋਲਿਓ ਜੀ।
ਚੁਰਾਨਵੇਂ ਛੇ ਸੌ ਚੁਰੰਜਾ
ਚੁਰਾਨਵੇਂ ਛੇ ਸੌ ਚੁਰੰਜਾ ਬਾਈ ਅੱਠ ਸੌ ਸੰਤਾਲੀ ਬਾਈ ਦਾ ਕੰਟੈਕਟ ਨੰਬਰ ਨੋਟ ਕਰ ਲਓ, ਸਕਰੀਨ ਤੇ ਚੱਲ ਰਿਹਾ।
ਬਾਈ ਅੱਠ ਸੌ ਸੰਤਾਲੀ।
ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਹਾਂ ਡਾਕਟਰ ਸਾਹਿਬ, ਬਹੁਤ ਵਧੀਆ ਕੰਮ ਡਾਕਟਰ ਸਾਹਿਬ, ਬਹੁਤ ਵਧੀਆ ਚੱਲਦਾ ਸੀ ਪਹਿਲਾਂ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ,
ਹੁਣ ਆਪਾਂ ਦੁਬਾਰੇ ਅੱਜ ਵੀਡੀਓ ਪਾਉਂਦੇ ਹੋ ਗਿਆ ਉਹ ਮਹੀਨਾ ਪਾਈ ਨੂੰ, ਫਿਰ ਕੰਮ ਦਾ ਕਸ ਕਰਕੇ ਆਪਾਂ ਵੀਡੀਓ ਪਾਈ ਨਹੀਂ ਸੀ।
ਸਹੀ ਆ। ਹੂੰ ਠੀਕ ਆ।
ਫੋਨ ਤਾਂ ਵਾਧੂ ਆਉਂਦੇ ਆ, ਫੋਟੋਆਂ ਬਹੁਤ ਮੰਗੇ ਨੇ ਨਾ, ਆਪਣੇ ਕੋਲ ਫੋਟੋਆਂ ਟਾਈਮ ਸੀ।
ਹੂੰ
ਅੱਜ ਆਪਾਂ ਮਹੀਨੇ ਬਾਅਦ ਵੀਡੀਓ ਯਾਰ ਨਵੀਂ ਬਣਾਉਣ ਲੱਗੇ ਆ।
ਸਹੀ ਗੱਲ ਆ।
ਹਾਂ, ਚੱਲ ਦਿਖਾਉਣੀ ਆ ਤੇ ਪੰਜ ਬੱਚੀਆਂ ਖੀਰੀਆਂ ਦਿਖਾਉਣੀਆਂ ਤੇ ਰੇਟ ਜਮਾ ਜਾਇਜ਼ ਹੋਣਗੇ ਡਾਕਟਰ, ਜਮਾ ਖਿੱਚ ਕੇ ਰੱਖਣੇ ਆ।
ਹੂੰ ਠੀਕ ਆ, ਠੀਕ ਆ ਬਾਈ, ਖਿੱਚ ਕੇ ਮੁੱਲ। ਠੀਕ ਆ
ਛੋਟੇ ਮੁੱਲ ਅੱਗੇ ਵੀ ਛੋਟੇ ਕਰਦੇ ਆ ਬਰੀਡ ਦੇ ਹਿਸਾਬ ਨਾਲ, ਤੇ ਹੁਣ ਵੀ ਛੋਟੇ ਕਰਾ।
ਬਾਈ। ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ ਗੱਭਣ ਇਹ
ਇਹ ਡਾਕਟਰ ਗੱਭਣ ਗਈ।
ਕਿੰਨੇ ਟਾਈਮ ਦੀ ਗੱਭਣ?
ਇਹ ਆਪਾਂ ਨੂੰ ਡਾਕਟਰ ਨੇ ਚਾਰਾਂ ਦੇ ਤੇ ਸਾਢੇ ਤਿੰਨਾਂ ਦੀ ਗੱਭਣ ਕਿਹਾ ਵੀ ਚਾਰਾਂ ਦੀ ਵੀ ਹੋ ਸਕਦੀ ਹੈ, ਸਾਢੇ ਤਿੰਨਾਂ ਦੀ ਪੱਕੀ ਹੈ।
ਓਕੇ, ਤੇ ਚੈੱਕ ਕਰਵਾਈ ਵੀ ਹੈ ਨਾ?
ਹਾਂ, ਚੈੱਕ ਆਪਾਂ ਡਾਕਟਰ ਕਰਾ ਕੇ ਲਿਆਏ ਆ, ਅਗਲਾ ਆਪਣੇ ਘਰੋਂ ਕਰਾ ਕੇ ਲੈ ਜੀ।
ਹੂੰ ਤਸੱਲੀ ਕਰਾ ਲਈ ਹਨਾ।
ਹਾਂ, ਇਹ ਗੱਭਣ ਦੀ ਹੁੰਦੀ ਹੈ, ਘਰ ਘਰ ਦੀ ਆਪਣੀ ਗਾਰੰਟੀ, ਠੀਕ ਹੈ ਨਾ?
ਹੂੰ ਠੀਕ ਹੈ ਬਾਈ। ਹੂੰ
ਆਪਣੇ ਘਰੇ ਕੋਈ ਮਰਜ਼ੀ ਚੈੱਕ ਕਰਾ ਕੇ ਲਿਜਾ ਸਕਦਾ, ਆਪਣੀ ਜ਼ਿੰਮੇਵਾਰੀ ਆ।
ਓਕੇ
ਗੇਟੋਂ ਬਾਹਰ ਵੀ ਗੱਭਣ ਦੀ ਕੋਈ ਗਾਰੰਟੀ ਨਹੀਂ।
ਓਕੇ ਬਾਈ, ਠੀਕ ਹੈ।
ਹਾਂ,
ਕਿਹੜੇ ਸੀਮਨ ਦੀ ਆ ਪਤਾ ਕੁਛ?
ਇਹ ਸੀਵਨ ਬਾਰੇ ਡਾਕਟਰ ਆਪਾਂ ਅੱਗੇ ਵੀ ਨਹੀਂ ਬੋਲੇ ਤੇ ਨਾ ਆਪਾਂ ਅੱਜ ਵੀ ਨਹੀਂ ਬੋਲਣਾ।
ਦੱਸਣਾ ਨਹੀਂ ਹੈ ਨਾ ਸੀਮਨ ਤੇ ਰਿਕਾਰਡ ਬਾਈ ਕਹਿੰਦਾ ਦੱਸਣਾ ਕੋਈ ਨਹੀਂ।
ਹਾਂ, ਇਹਦਾ ਆਪਣੇ ਬਰੀਡ ਨੇ ਬੋਲਣਾ।
ਤੇ ਦੁੱਧ ਦਾ ਜਿਹੜਾ ਬਾਈ ਸੇਵਾ ਦਾ ਹਨਾ ਬਾਈ।
ਹਾਂ, ਦੁੱਧ ਆਪਣਾ ਅਗਲਾ ਕਹਿੰਦਾ ਇਹ ਮਾਂ ਦਾ ਪੈਂਤੀ ਲੀਟਰ ਆ, ਆਪਾਂ ਡਾਕਟਰ ਚੋਇਆ ਨਹੀਂ, ਆਪਾਂ ਉਹ ਗੱਲ ਦੀ ਵੀ ਨਹੀਂ ਜ਼ਿੰਮੇਵਾਰੀ ਲੈਂਦੇ।
ਹੂੰ ਹੂੰ ਸਹੀ ਗੱਲ ਆ, ਸੇਵਾ ਦਾ ਬਾਈ, ਸਹੀ ਗੱਲ ਆ।
ਦੁੱਧ ਹੁੰਦਾ ਸੇਵਾ ਦਾ। ਹਾਂ, ਜਿਹੜੀ ਚੀਜ਼ ਆਪਾਂ ਦੇਖਣੀ, ਆਪਾਂ ਗੁੰਮੀ ਮੌਕਾ ਦੇਖਣਾ, ਦੰਦ ਦੇਖਣੇ ਆ ਤੇ ਜਾਂ ਜਾਨਵਰ ਦੇ ਆਪਾਂ ਬਰੀਡ ਦੇਖਣੀ ਆ।
ਹੂੰ ਸਹੀ ਆ। ਦੰਦੋਂ ਕਿਵੇਂ ਆ ਸੱਚ?
ਦੋਨੋਂ ਡਾਕਟਰ ਖੀਰੀ ਆ, ਚੈੱਕ ਕਰਾਵਾਂਗੇ, ਗੱਭਣ ਬੱਸੀ ਆ।
ਖੀਰੀ ਆ ਗਈ। ਠੀਕ, ਓਕੇ ਬਾਈ।
ਹਾਂ, ਤੇ
ਫੇਸ ਦੀ ਬਿਊਟੀ ਕਮਾਲ, ਬੋਦੀ ਵਾਦੀ, ਨਾਸਾਂ ਨੂਸਾਂ ਗੁਲਾਬੀ, ਬਰੀਡ ਫੁੱਲ ਆ ਨਾ।
ਗੁਲਾਬੀ ਨਾਸਾਂ ਡਾਕਟਰ, ਬਰੀਕ ਬਾਹਲੀ ਜ਼ਿਆਦੇ ਆ, ਕੰਨ ਜਮਾ ਭੋਰਾ ਭੋਰਾ ਲੱਗਿਆ ਵਾ।
ਸਹੀ ਗੱਲ ਆ। ਕਿਆ ਬਾਤ ਆ ਬਾਈ।
ਹਾਂ, ਤੇ ਤੈਨੂੰ ਦੰਦ ਚੈੱਕ ਕਰਾ ਦੇ ਵੀਡੀਓ 'ਚ, ਕਈ ਰੰਗ ਲਾ ਕਿਸੇ ਗੱਭਣ ਨਾ ਹੋਵੇ।
ਹੂੰ ਲੈ ਬਾਈ ਦੰਦ ਚੈੱਕ ਕਰ, ਜਮਾ ਖੀਰੀ ਆ।
ਲੈ ਕੱਚੀ ਖੀਰੀ ਆ ਡਾਕਟਰ, ਉਮਰ ਬਹੁਤ ਛੋਟੀ ਆ ਬੱਸੀ ਦੀ, ਸਾਰੀ ਚੌਦਾਂ ਪੰਦਰਾਂ ਪੰਦਰਾਂ ਕੁ ਮਹੀਨੇ ਦੀ ਮਸਾਂ ਹੀ ਹੋਊਗੀ।
ਹੂੰ ਸਹੀ ਗੱਲ ਆ ਬਾਈ, ਸਹੀ ਆ ਬਾਈ।
ਹਾਂ,
ਫੁੱਲ ਬਰੀਡ ਆ, ਕੱਦ ਚੰਗਾ, ਪਲੀ ਵੀ ਚੰਗੀ ਆ। ਤੇ ਝੋਲੀ ਕਿਵੇਂ ਆ ਬਾਈ ਕਰਮ ਵਾਲੀ?
ਪੂਰੀ ਚੰਗੀ ਡਾਕਟਰ ਬੱਸੀ। ਝੋਲੀ ਡਾਕਟਰ ਦਿਖਾਵਾਂਗੇ ਬੰਨ ਕੇ, ਚਾਰ ਥਾਂ, ਪੂਰੀ ਚੰਗੀ ਝੋਲੀ ਆ।
ਠੀਕ ਆ। ਹੂੰ ਮੀਂਹ ਪਈ ਜਾਂਦਾ ਬਾਈ, ਬਾਹਲੀਆਂ ਲੰਮੀਆਂ ਤੋੜ ਕੇ ਨਹੀਂ ਦਿਖਾਉਂਦੇ।
ਹਾਂ
ਚੱਲ ਕੇਰਾਂ ਗੇੜਾ ਜਾਂ ਦਵਾ ਨੇ, ਕੋਈ ਚੱਕਰ ਨਹੀਂਗਾ, ਮੌਸਮ ਖਰਾਬ।
ਹਾਂ ਹਾਂ, ਕੇਰਾਂ ਜੇ ਕੋਈ ਲੰਗ ਮਾਰੂ ਡਾਕਟਰ ਆਪਣੀ ਗਾਰੰਟੀ ਆ।
ਓਕੇ ਬਾਈ, ਠੀਕ ਆ,
ਹਾਂ, ਮੀਂਹ ਪੈਂਦਾ ਗਾ, ਮੀਂਹ ਦਾ ਕਰਕੇ ਇੱਕ ਤਲਿਆਰੇ ਦੀ ਹਲਕਾ ਬਹੁਤ ਮੰਨਦੀਆਂ ਖੁੱਲੀਆਂ ਆਈਆਂ ਇਹ, ਆਪਾਂ ਅੱਜ ਹੀ ਪਾ ਤਲਿਆਰਾ ਇਹਨਾਂ ਦੇ, ਉਹ ਵੀ ਆਪਾਂ ਅੱਗੇ ਪਾਉਂਦੇ ਨਹੀਂ ਹੁੰਦੇ, ਅਜੇ ਮੀਂਹ ਦਾ ਕਰਕੇ ਪਾਉਣਾ ਪੈ ਗਿਆ, ਥਾਂ ਗਿੱਲਾ ਗਾ।
ਸਹੀ ਆ ਬਾਈ। ਖੁੱਲੀਆਂ। ਹੂੰ ਓਕੇ, ਸਹੀ ਗੱਲ ਆ ਬਾਈ। ਹੂੰ ਲੈ ਝੋਲੀ ਚੈੱਕ ਕਰਵਾ ਦੇ ਬਈ ਨੇੜ ਤੋਂ।
ਹਾਂ, ਆਪਾਂ ਤੈਨੂੰ ਥਾਂ ਚੈੱਕ ਕਰਾ ਦੇਣੇ, ਝੋਲੀ ਬਹੁਤ ਸੋਹਣੀ ਪੱਟੀ ਆ ਵੈਸੇ ਨੇ। ਫੜੀ ਰਾਜੂ ਮੜੀ ਮੂਹਰਿਓ ਸਾਡੇ ਡਾਕਟਰ ਫੜ ਕੇ ਦਿਖਾਉਣੇ ਆਪਾਂ ਝੋਲੀ ਟਿਕਾ ਕੇ।
ਕਿਆ ਬਾਤ ਆ, ਲੈ ਕਿਆ ਜਮਾ ਇੱਕ ਨੰਬਰ ਝੋਲੀ ਆ ਨਾ, ਆਟੋ ਜਿਵੇਂ ਬਣਾਉਣ ਲੱਗ ਗਈ ਕਰਮ ਵਾਲੀ।
ਮਹਾ ਡਾਕਟਰ ਐ ਬਣਾਉਣ ਲੱਗ ਗਈ।
ਹਾਂ ਬਰੀਡ ਫੁੱਲ ਫੜੀ ਮਾੜੀ ਮੂਹਰੋਂ ਬਾਈ, ਝੋਲੀ ਦਿਖਾ ਦੇ।
ਹਾਂ, ਟਿਕਾ ਕੇ ਫੜ ਲਾ, ਟਿਕਾ ਕੇ ਦਿਖਾ ਦੇ ਡਾਕਟਰ ਝੋਲੀ ਯਾਰ।
ਹੂੰ ਲੈ ਬਾਈ, ਕਿਆ
ਚਾਰ ਥਾਣਾਂਗੇ ਭੋਰਾ ਕੋਈ ਫੋੜ ਨਹੀਂ ਸੰਗ ਨਹੀਂ ਦੇਖ ਲੈ ਵੀ ਪੜਦੀ।
ਹੂੰ ਕਿਆ ਬਾਤ ਹੈ ਯਾਰ।
ਹਾਂ,
ਤੇ ਮੁੱਲ ਕੀ ਆ ਬਾਈ? ਜਾਇਜ਼ ਆ ਬਾਈ।
ਮੁੱਲ ਡਾਕਟਰ ਫੋਨ ਤੇ ਕਰਾਂਗੇ, ਜਮਾ ਜਾਇਜ਼ ਕਰਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਖਿੱਚ ਕੇ ਮੁੱਲ ਰੱਖਾਂਗੇ।
ਹਾਂ, ਜਮਾ ਜਾਇਜ਼ ਜੀ। ਹਾਂ, ਬਰੀਡ ਟਿਕਾ ਕੇ ਦਿਖਾ ਦੇ।
ਸਹੀ ਗੱਲ ਆ ਬਾਈ, ਬਰੀਡ ਕਨੇ ਕੋਈ।
ਇੱਕ ਨੰਬਰ ਬੱਸੀ ਆ ਖੀਰੀ ਡਾਕਟਰ।
ਹੂੰ ਅੱਗੇ ਵੀਰੇ ਦੋ ਨੰਬਰ ਦੇ ਬੱਚਾ, ਕਿੰਨੀ ਉਮਰ ਹੈ ਜੀ?
ਇਹਦੀ ਡਾਕਟਰ ਤੋਂ ਮੰਨ ਕੇ ਚੱਲ ਵੀ ਚੌਦਾਂ ਤੇ ਬਾਰਾਂ ਚੌਦਾਂ ਕੁ ਮਹੀਨਿਆਂ ਦੀ ਹੋਊ, ਤੇਰਾਂ ਚੌਦਾਂ ਮਹੀਨਿਆਂ ਦੀ।
ਓਕੇ ਬਾਈ, ਠੀਕ ਆ ਬਾਈ।
ਦੰਦੋਂ ਖੀਰੀ ਆ, ਚਾਰ ਥਾਣਾ ਤੇ ਸਨੱਖ ਪੁਣੇ ਵਾਲੇ ਪਾਸੋਂ ਤਾਂ ਜਮਾ ਸਿਰੇ ਹੀ ਆ।
ਹੂੰ ਯਾਰ ਮੈਂ ਕਹਿੰਦਾ ਡਾਇਮੰਡ ਪੀਸ ਹੀ ਹੈ ਹਨਾ, ਬਾਹਲੀ ਬਿਊਟੀ ਆ ਕਰਮ ਵਾਲੀ ਤੇ।
ਹਾਂ, ਡਾਇਮੰਡ ਪੀਸ ਹੈ ਡਾਕਟਰ, ਦਿਖਾ ਦੇ ਬੱਸੀ ਮੜੀ ਟਿਕਾ ਕੇ।
ਲੈ ਕਿਆ ਬਾਤ ਆ ਬਾਈ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਪੂਰਾ ਚੰਗਾ ਬਾਈ।
ਹਾਂ, ਬੋਦੀ ਬਾਦੀ ਦਿਖਾ ਡਾਕਟਰ
ਲੈ ਚੰਗੀ ਆ ਬਾਈ, ਟੀਕੇ ਦੇ ਟੀਕੇ ਤੇ ਜਮਾ ਕਾਬਲਾ ਕਹਿੰਦੇ ਬਾਈ।
ਪੂਰੀ। ਡਾਕਟਰ ਪਲੀ ਵੀ ਬੱਸੀ ਆ। ਡਾਕਟਰ ਠੀਕ ਆਦੇ ਨੇ, ਮੈਨੂੰ ਪਤਾ ਮਹੀਨੇ ਦੇ ਵਿੱਚ ਵਿੱਚ ਲੈ ਜਾਣਾ।
ਸਹੀ ਆ ਬਾਈ। ਹੂੰ
ਹੂੰ, ਬਾਕੀ ਇਹ ਪ੍ਰਿੰਟ ਤੇ ਜਾਤ ਡਾਕਟਰ ਮਿਲਦੀ ਬਹੁਤ ਘੱਟ ਆ।
ਬਹੁਤ ਘੱਟ ਮਿਲਦੀ ਆ।
ਅੱਗੇ ਵੀ ਆਪਾਂ ਬੱਸੀਆਂ ਵੇਚਦੇ ਆ, ਇਹ ਜਾਨਵਰ ਬਹੁਤ ਘੱਟ ਨਿਕਲਦੇ ਆ।
ਸਹੀ ਆ ਬਾਈ। ਹੂੰ ਝੋਲੀ ਕਿਵੇਂ ਆ ਬਾਈ?
ਚਾਰ ਥਾਂ ਡਾਕਟਰ।
ਲੈ ਬਾਈ ਝੋਲੀ ਚੈੱਕ ਕਰ ਲਓ, ਕਿਆ ਜਮਾ ਚਾਰ ਥਾਣਾ।
ਹੂੰ, ਦਿਖਾਵਾਂਗੇ, ਚੈੱਕ ਕਰਾਵਾਂਗੇ। ਹਾਂ, ਚਾਰ ਥਾਣਾਂਗੇ, ਗੁਲਾਬੀ ਥਾਣਾ।
ਓਕੇ ਆ ਬਾਈ, ਓਕੇ ਆ। ਹਾਂ ਗੁਲਾਬੀ ਥਾਣਾ, ਤੋਰ ਦੇ ਬਾਈ ਮਾੜੀ ਜੀ।
ਬਾਕੀ ਤਲਿਆਰੇ ਦੀ ਹਲਕਾ ਬਹੁਤ ਮੰਨਦੀਆਂ ਅੱਜ ਪਹਿਲੇ ਦਿਨ ਪਾਇਆ ਕਰਕੇ ਨਾ ਡਾਕਟਰ ਤੁਰ ਕੇ ਖੁਸ਼ ਨਹੀਂ।
ਸਹੀ ਆ ਬਾਈ, ਥੋੜਾ ਜਿਹਾ ਮੌਸਮ ਨੇ ਗੱਲ ਕਰ ਸਾਥ ਨਹੀਂ ਦਿੱਤਾ।
ਮੌਸਮ ਨਾ ਖਰਾਬ ਕਰਦਾ, ਮੀਂਹ ਪਈ ਜਾਂਦਾ।
ਹਾਂ ਨਹੀਂ ਮੰਨ ਕੇ ਚੱਲ ਬਾਹਰ ਤੋਰ ਤੋਰ ਕੇ ਦਿਖਾਉਂਦੇ, ਕੋਈ ਚੱਕਰ ਨਹੀਂ।
ਹਾਂ,
ਲੈ ਬਾਈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ।
ਇੱਕ ਨੰਬਰ ਡਾਕਟਰ ਤੋਰਾ ਬੱਸੀਆਂ ਦਾ, ਘੋੜੀਆਂ ਵਰਗਾ ਤੋਰਾ, ਘੋੜੀਆਂ ਵਰਗਾ।
ਲੈ ਬਾਹਲੀ ਬਿਊਟੀ ਆ ਕਰਮਾਂ ਤੇ ਹਨਾ ਬਾਈ।
ਹਾਂ, ਯਾਰ ਇਹ ਮੂੰਹ ਮਾਂ ਦਿਖਾ ਡਾਕਟਰ ਕਿੰਨਾ ਚੰਗਾ ਬੱਸੀ ਦਾ।
ਹੂੰ ਫੇਸ ਦੇ, ਫੇਸ ਦੀ ਬਿਊਟੀ ਦੇਖ, ਇੱਕ ਨੰਬਰ ਆ।
ਕੰਨ ਜਮਾ ਭੋਰਾ ਭੋਰਾ ਡਾਕਟਰ।
ਹੂੰ ਮੁੱਲ ਜਾਇਜ਼ ਹੋਊ ਬਾਈ,
ਮੁੱਲ ਜਮਾ ਜਾਇਜ਼ ਰੱਖਣੇ ਆ ਆਪਾਂ ਵੇਚਣ ਵਾਲੇ, ਅੱਗੇ ਵੀ ਆਪਣੇ ਜਾਇਜ਼ ਹੁੰਦੇ ਆ,
ਖਿੱਚ ਕੇ ਮੁੱਲ ਹੋਣ ਬਾਈ ਕਹਿੰਦਾ ਬਾਹਲੇ ਮੁੱਲ ਨਹੀਂ ਕਰਦੇ, ਜਮਾ ਜਾਇਜ਼ ਮੁੱਲ ਰੱਖਾਂਗੇ।
ਹੁਣ ਵੀ ਜਾਇਜ਼ ਹੀ ਰੱਖਣੇ ਡਾਕਟਰ ਮੁੱਲ ਆਪਾਂ।
ਹੁਣ ਵੀ ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖ।
ਆਪਣਾ ਗੱਲ ਬਰੀਡ ਦੀ ਹੁੰਦੀ ਆ, ਆਪਣੇ ਕੋਲ ਕ੍ਰਾਸ ਬੱਛੀ ਨਹੀਂ ਹੁੰਦੀ।
ਹੂੰ ਸਹੀ ਗੱਲ ਆ ਬਾਈ।
ਹਾਂ, ਅੱਗੇ ਵੀ ਆਪਾਂ ਇੰਨੀਆਂ ਵੇਚਦੇ ਆ, ਬਰੀਡ ਤੇ ਕੰਮ ਕਰਦੇ ਆ।
ਹੂੰ ਸਹੀ ਗੱਲ ਆ ਬਾਈ।
ਹਾਂ, ਦਿਖਾ ਦੇ ਬੱਛੀ ਟਿਕਾ ਕੇ ਬੇਲ ਬੂਲ ਇਹ ਸਨੱਖ ਪੁਣੇ ਵਾਲੇ ਪਾਸੋਂ ਕੋਈ ਘਾਟ ਨਹੀਂ।
ਤੇ ਮੰਨ ਕੇ ਚੱਲ ਜਦੋਂ ਵੀ ਵੀਡੀਓ ਪਾਉਂਦੇ ਆ ਬਾਈ ਦੀ ਵੀਡੀਓ ਪਾਉਣ ਦੀ ਦੇਰ ਹੁੰਦੀ ਆ, ਮਾਲ ਉਹਦੀ ਵਿਕ ਜਾਂਦਾ।
ਹਾਂ
ਗੱਲ ਇਹ ਆ ਵੀ ਇੱਕ ਤਾਂ ਬਾਈ ਮੰਨ ਕੇ ਚੱਲ ਝੂਠ ਨਹੀਂ ਬੋਲਦਾ ਹਨਾ ਬਾਈ।
ਡਾਕਟਰ, ਆਪਾਂ ਸਾਰੀ ਚੀਜ਼ ਕਿਹੜੀ ਵੀਡੀਓ ਕੋਈ ਕਹਿਤੀ, ਚਾਹੇ ਆਪਾਂ ਕੋਈ ਰਿਕਾਰਡਿੰਗ ਕਰ ਲੈ, ਆਪਾਂ ਨੂੰ ਕੋਈ ਸੰਸਾ ਨਹੀਂ, ਆਪਾਂ ਕਿਹੜੀ ਗੱਲ ਹੋਈ ਬੋਲ ਕੇ ਦੱਸਣੀ ਆ।
ਹਾਂ ਸਹੀ ਆ। ਹੂੰ
ਮਾਂ ਕੇ ਦੀ ਗੁੰਮੀ ਦੀ ਆਪਣੀ ਗਾਰੰਟੀ ਹੋ, ਅਗਲੇ ਘਰ ਤੱਕ ਕਿਹੜੇ ਦੰਦ ਖੀਰੀ ਕਹਿਤੀ ਤਾਂ ਖੀਰੀ ਹੋਊਗੀ, ਦੁੱਗੀ ਨਹੀਂ ਉਹਦੀ ਨਿਕਲਦੀ ਆਪਣੀ ਜਾ ਕੇ।
ਹੂੰ ਠੀਕ ਆ ਬਾਈ। ਹੂੰ ਹਾਂ ਬਾਕੀ ਮੰਨ ਕੇ ਚੱਲ ਬਾਈ ਦੀ ਗੱਲ ਸਹੀ ਆ, ਬਾਈ ਕਹਿੰਦਾ ਗੱਡੀ 'ਚ ਉਤਰਦੀ ਜਿਵੇਂ ਮਰਜ਼ੀ ਚੈੱਕ ਕਰ ਲੈ ਹਨਾ ਬੰਦਾ।
ਹਾਂ, ਕਿੰਨੀ ਗੱਲ ਹੋਈ ਉਹ ਨਹੀਂ ਦੱਸਣੀ ਆਪਾਂ। ਯਾਰ ਆਪਣੀ ਬੱਸੀ ਨੂੰ ਫੇਰ ਲਾਓ ਪਹਿਲਾਂ ਬਾਈ, ਦੰਦ ਚੈੱਕ ਕਰ ਲਓ।
ਸਹੀ ਆ ਬਾਈ।
ਹਾਂ, ਜੇ ਦੁੱਗੀ ਆ ਕਿਰਾਇਆ ਮੈਂ ਆਪੇ ਦੇਊਂਗਾ, ਮੇਰੀ ਬੱਸੀ ਵਾਪਸ ਮੋੜ ਦਿਓ।
ਹੂੰ ਹੂੰ
ਇਸ ਤੋਂ ਬਾਅਦ ਆਪਾਂ ਗਾਰੰਟੀ ਲੈ ਨਹੀਂ ਸਕਦੇ ਡਾਕਟਰ।
ਬਹੁਤ ਠੀਕ ਆ ਬਾਈ, ਸਹੀ ਗੱਲ ਆ ਬਾਈ। ਅੱਗੇ ਬਾਈ ਆ ਗਈ ਤਿੰਨ ਨੰਬਰ,
ਹਾਂ, ਇਹਦੇ ਦੰਦ ਡਾਕਟਰ ਚੈੱਕ ਕਰਾਉਣ ਦੇ।
ਦੰਦ ਕਰਾ ਨੇ ਬਾਈ, ਪੱਟ ਲਓ ਦੰਦ।
ਹਾਂ, ਦੰਦ ਚੈੱਕ ਕਰਾ ਦੇ, ਬੱਸੀ ਵੱਡੀ, ਅਗਲਾ ਕਈ ਵਾਰ ਵਹਿਮ ਨਾ ਕਰ ਜੀ, ਖੀਰੀ ਆ।
ਹੂੰ ਲੈ ਬਾਈ ਪਹਿਲੀ ਗੱਲ ਤਾਂ ਬਾਈ ਵੀਡੀਓ ਦੇ ਵਿੱਚ ਹੀ ਦਿਖਾ ਦਿੰਦਾ ਸਾਰਾ ਕੁਝ, ਫਿਰ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂਗਾ, ਜਿਵੇਂ ਮਰਜ਼ੀ ਤਸੱਲੀ ਕਰ।
ਹਾਂ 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 ਨਾ ਆਪਾਂ ਉਹ ਗੱਲ ਹੀ ਨਹੀਂ ਕਰਨੀ। ਤਿੰਨ ਨੰਬਰ ਤੇ ਵੀ ਡਾਕਟਰ ਖੀਰੀ ਆ ਬੱਸੀ, ਇਹ ਆਪਣੇ ਕੋਲ ਬੱਸੀ ਹੀਟ ਚ ਆ ਗਈ।
ਹੂੰ ਠੀਕ ਆ ਬਾਈ,
ਹਾਂ, ਹੀਟ ਆਪਣੇ ਕੋਲ ਕਿਹੜਾ ਕੱਢ ਕੇ ਆਪਾਂ ਟੀਕਾ ਨਹੀਂ ਭਰਾਇਆ,
ਸੀਮਣ ਦੇ ਵੀ ਬਿਲਕੁਲ ਕਾਬਲ ਜੀ ਵੀ ਆ।
ਜਮਾਂ ਡਾਕਟਰ ਤਿਆਰ, ਆਪਣੇ ਕੋਲ ਹੀਟ ਚ ਆ ਗਈ ਬੱਸੀ।
ਠੀਕ ਆ ਬਾਈ।
ਹਾਂ, ਬਾਕੀ ਬੱਸੀ ਪਿੱਛੇ ਚੌੜੀ ਚੂੜੀ ਦਿਖਾ, ਬੱਸੀ ਕਿੰਨੀ ਚੰਗੀ ਆ।
ਹੂੰ ਸਹੀ ਗੱਲ ਆ ਬਾਈ, ਪ੍ਰਿੰਟ ਚੰਗਾ, ਕੱਦ ਚੰਗਾ ਤੇ ਲੰਮੀ ਲੰਮੀ ਫੁੱਲ ਆ, ਬਰੀਡ ਫੁੱਲ ਆ।
ਹੂੰ, ਇੱਕ ਨੰਬਰ ਡਾਕਟਰ ਬੱਸੀਆਂ।
ਲੈ ਪਿੱਛੇ ਤੋਂ ਪੁੜਾ ਪੁੜਾ ਚੈੱਕ ਕਰ, ਕਿਆ ਬਾਤ।
ਡਾਕਟਰ ਝੋਲੀ ਦਿਖਾ ਕਿੰਨੀ ਚੰਗੀ ਆ। ਆ ਬਾਕੀ ਇਧਰ ਜਾ ਕੇ ਪੁੜੇ ਪਾਲੇ ਦਿਖਾ ਕਿੰਨੀ ਚੰਗੀ ਆ, ਇੱਥੋਂ ਪਤਾ ਲੱਗਦਾ ਜਾਨਵਰ ਦਾ ਮੱਲੇ ਵੇਲਾ।
ਹੂੰ ਸਹੀ ਗੱਲ, ਸਹੀ ਆ ਬਾਈ। ਝੋਲੀ ਦਿਖਾ ਦੇ, ਕਿਆ ਮੈਂ ਕਹਿੰਦਾ ਬੜੀ ਸਫਾਈ ਆ ਨਾ ਝੋਲੀ ਜੀ ਤਾਂ।
ਚਾਰ ਥਾਣਾ ਡਾਕਟਰ ਲੈ। ਹੂੰ, ਬਾਹਲੀ ਜ਼ਿਆਦੇ ਬਾਹਲਾ ਮੋਟਾ ਥਾਣ ਲੱਗਿਆ ਫੁੱਲਾਂ ਵਰਗੇ।
ਹੂੰ ਤੋਰ ਦੇ ਬਾਈ ਮਾੜੀ ਜੀ।
ਤੇ ਬੋਦੀ ਬਾਦੀ ਦਿਖਾ ਡਾਕਟਰ ਕਿੰਨੀ ਚੰਗੀ ਹੈ ਬੱਸੀ ਦੀ।
ਮੈਂ ਕਹਿੰਦਾ ਫੁੱਲ ਬਿਊਟੀ ਆ ਯਾਰ। ਲੈ ਬੱਚਾ ਮੂੰਹੋਂ ਬੋਲਦਾ ਯਾਰ, ਜਿੰਨਾ ਮਰਜ਼ੀ ਬੋਲਦਾ ਉਹਨਾਂ ਥੋੜਾ।
ਹਾਂ, ਆਪੇ ਬੋਲਣਾ ਡਾਕਟਰ। ਇਹ ਤਲਿਆਰੇ ਦਾ ਬਾਹਲਾ ਮੰਨਦੀਆਂ, ਅੱਗੇ ਖੁੱਲੀਆਂ ਹੀ ਹੁੰਦੀਆਂ, ਆਪਣੇ ਕੋਲ ਵੀ ਖੁੱਲ ਗਈ ਸੀ।
ਹੂੰ ਠੀਕ ਹੈ ਬਾਈ,
ਅੱਜ ਆ ਮੀਂਹ ਬਾਹਲਾ ਪੈ ਗਿਆ ਕਰਕੇ ਨਾ ਆਪਾਂ ਨੂੰ ਬੰਨਣੀਆਂ ਪੈ ਗਈਆਂ ਬੱਸੀਆਂ।
ਬੰਨਣੀਆਂ ਪੈ ਗਈਆਂ, ਸਹੀ ਗੱਲ ਆ ਬਾਈ।
ਹਾਂ,
ਹੂੰ ਮੁੱਲ ਬਾਈ ਜਾਇਜ਼ ਹੀ ਹੋ ਮੁੱਲ,
ਆ ਇਹਨੂੰ ਤੋੜ ਦੇ ਲੰਮੀ। ਹਾਂ ਡਾਕਟਰ, ਜਮਾ ਜਾਇਜ਼ ਕਰਾਂਗੇ,
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਮਾ ਜਾਇਜ਼ ਮੁੱਲ ਰੱਖਾਂਗੇ।
ਜਮਾ ਜਾਇਜ਼ ਕਰਾਂਗੇ ਆਪਾਂ ਸਾਰਿਆਂ ਦਾ।
ਅੱਜ ਤਲਿਆਰੇ ਪਾਏ ਆ।
ਆਦਾ ਬੱਸਾਂ ਦੋ ਤਾਂ ਚਾਹੇ ਯਾਰ ਬੰਦਾ ਇਹਦੇ ਤਾਂ ਹੁਣ ਆਪਣੇ ਕੋਲ ਹੀਟ ਚ ਆ ਕੇ ਹੱਡੀ ਆ, ਪੰਦਰਾਂ ਦਿਨ ਹੀਟ ਇਹਨੇ ਫੇਰ ਕੱਢ ਜਾਣੀ ਆ।
ਹੂੰ ਇਹ ਤਲਿਆਰੇ ਦਾ ਬੜਾ ਮੰਨਦੀ ਹੈ ਨਾ, ਤੁਰਦੀਆਂ ਨਹੀਂ ਪਾਏ ਨਹੀਂ ਤਲਿਆਰੇ ਇਹਨਾਂ ਦੇ ਬਿਨਾਂ।
ਤਲਿਆਰੇ ਦਾ ਮਾਂ ਤੁਰਦੀਆਂ ਹੀ ਡਾਕਟਰ ਦੇਖ ਤੂੰ। ਹਾਂ, ਜਮਾ ਜਮੇ ਹੀ ਤੁਰਦੀਆਂ, ਖੁੱਲੀਆਂ ਆਈਆਂ ਨਾ, ਖੁੱਲੀਆਂ ਕਰਕੇ ਬਾਹਲਾ ਮੰਨਦੀਆਂ ਤਲਿਆਰੇ ਦਾ ਤਾਂ ਇਹ।
ਹੂੰ ਬਾਹਲਾ ਮੰਨਦੀ ਆ,
ਬਾਕੀ ਤਾਂ ਤੋਂ ਸਿੱਧੀ ਸੁੱਧੀ ਦਿਖਾ ਦੇ ਬੱਸੀ ਕਿੰਨੀ ਆ।
ਸਹੀ ਗੱਲ ਆ ਬਾਈ। ਲੈ ਜਮਾ ਉੱਤੋਂ ਐ ਸਟੇਟ ਪੱਧਰ ਪਈ ਆ।
ਹਾਂ, ਇੱਕ ਨੰਬਰ ਆ ਡਾਕਟਰ ਬਰੀਡ।
ਹੂੰ ਅੱਗੇ
ਅੱਗੇ ਵੀ ਆਪਣੇ ਕੋਲ ਚੰਗੀ ਤੋਂ ਚੰਗੀ ਬੱਸੀ ਹੁੰਦੀ ਹੈ ਤੇ ਬੱਸੀਆਂ ਇਹ ਵੀ ਬਹੁਤ ਸਿਰਾ ਆ ਗਈਆਂ।
ਸਹੀ ਗੱਲ ਆ। ਅੱਗੇ ਆ ਗਈ ਚਾਰ ਨੰਬਰ, ਇਹਦੀ ਕਿੰਨੀ ਕੁ ਉਮਰ ਆ?
ਹਾਂ, ਚਾਰ ਨੰਬਰ ਤੇ ਆ ਗਈ ਡਾਕਟਰ ਇਹ। ਇਹ ਡਾਕਟਰ ਮੰਨ ਕੇ ਚੱਲ ਤੂੰ ਨੌ ਦਸ ਮਹੀਨਿਆਂ ਦੀ ਹੋਊਗੀ।
ਠੀਕ ਆ ਬਾਈ।
ਹਾਂ, ਉਮਰ ਇਹਦੀ ਜਾਇਜ਼ ਹੀ ਆ, ਛੋਟ ਕੋਈ ਆ।
ਹੂੰ ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਹਾਂ, ਪੂਰੀ ਚੰਗੀ। ਇੱਧਰ ਨੂੰ ਕੱਢ ਕੇ ਤੋਰ ਇਹਨੂੰ ਰਾਜੂ।
ਲੈ ਝੋਲੀ ਦਿਖਾ ਦੇ ਖੜੀ ਦੀ ਇੱਕ ਮਿੰਟ ਪਹਿਲਾਂ।
ਹਾਂ, ਝੋਲੀ ਦਿਖਾ ਦੇ।
ਹੂੰ
ਚਾਰ ਹੀ ਥਾਣਾ ਡਾਕਟਰ, ਕਿਹੜੀ ਤੇ ਕੋਈ ਫੋਟ ਸਾਂਗ ਹੋਈ ਆਪਾਂ ਦੱਸਾਂਗੇ।
ਕਿਆ ਬਾਤ। ਹੂੰ ਸਹੀ ਗੱਲ ਆ।
ਅੱਗੇ ਵੀ ਆਪਾਂ ਦੱਸਦੇ ਆਂ, ਆਪਾਂ ਲੁਕਾਉਣਾ ਕੁਛ ਨਹੀਂ।
ਹਾਂ ਲੈ ਬਾਈ,
ਜਿਹੜੀ ਚੀਜ਼ ਆ ਦੱਸ ਕੇ ਵੇਚੇ, ਉਹਦੇ 'ਚ ਕੋਈ ਲਾਂਭਾ ਨਹੀਂ ਹੁੰਦਾ ਦੱਸੀ ਵਿੱਚ।
ਸਹੀ ਗੱਲ ਆ ਬਾਈ।
ਹਾਂ,
ਫੇਸ ਦੀ ਬਿਊਟੀ, ਨਾਸਾਂ ਗੁਲਾਬੀ, ਪ੍ਰਿੰਟ ਇੱਕ ਨੰਬਰ, ਤੋਰਾ ਇੱਕ ਨੰਬਰ, ਬਰੀਡ ਫੁੱਲ ਕਰਮ ਵਾਲੀ ਦੀ ਕਿ ਨਹੀਂ ਬਾਈ?
ਪੂਰੀ ਚੰਗੀ ਬਰੀਡ ਹੈ ਡਾਕਟਰ, ਪੂਰਾ ਗੁਲਾਬੀ ਨਾਸਾਂ, ਪੂਰੀ ਚੰਗੀ ਆ।
ਬਹੁਤ ਚੰਗਾ ਬੱਚਾ ਯਾਰ ਹਨਾ। ਹੂੰ ਸਹੀ ਗੱਲ ਆ।
ਐਨ ਤੋਰ ਲਾ ਮੜੀ ਲੰਮੀ।
ਮੁੱਲ ਤਾਂ ਜਾਇਜ਼ ਹੀ ਹੋਊ ਨਾ।
ਜਮਾ ਡਾਕਟਰ ਇਹਦਾ ਆਪਾਂ ਫੋਨ ਤੇ ਕਰ ਦਿਆਂਗੇ ਛੋਟੀਆਂ ਦਾ ਤਾਂ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ।
ਹਾਂ, ਨਾ ਨਾ ਜਾਇਜ਼ ਹੀ ਰੱਖਾਂਗੇ ਜਮਾ ਯਾਰ। ਹੂੰ
ਫਾਰਮ ਆ ਬਾਈ ਦਾ ਇੱਧਰਲੀ ਸਾਈਡ ਸ਼ੈੱਡ ਪਾਇਆ ਵਾ ਤੇ ਬਰੀਕੀ ਬਰੂਕੀ ਦਾ ਬਾਈ ਨੂੰ ਪੂਰਾ ਪਤਾ, ਪੂਰੀ ਜਾਂਚ ਨਾਲ ਲੈਂਦਾ।
ਡਾਕਟਰ ਆਪਣੇ ਕੋਲੇ ਅੱਜ ਤੱਕ ਹਜੇ ਨਾ ਨਾ ਕ੍ਰਾਸ ਲੈਂਦੇ ਨੇ, ਨਾ ਹਜੇ ਤੱਕ ਆਪਾਂ ਨੂੰ ਕਿਸੇ ਦਾ ਲਾਂਭਾ ਆਇਆ।
ਕ੍ਰਾਸ ਬੱਚੀ ਬਾਈ ਕਹਿੰਦਾ ਆਪਾਂ ਲੈਂਦੇ ਨਹੀਂ, ਜੇ ਲੈਂਦੇ ਆ ਤਾਂ ਵੀ ਚੱਲ ਦੱਸ ਕੇ ਦੇਵਾਂਗੇ। ਹੂੰ
ਜਿਹੜੀ ਗੱਲ ਹੋਈ ਆਪਾਂ ਦੱਸ ਕੇ ਦੇਵਾਂਗੇ, ਆਪਾਂ ਉਹ ਲਾਂਭੇ ਦਾ ਕੰਮ ਨਹੀਂ ਕਰਨਾ।
ਸਹੀ ਆ,
ਜੇ ਆਪਾਂ ਇਸੇ ਕ੍ਰਾਸ ਨੂੰ ਆਪਾਂ ਬਰੀਡ ਵਾਲੀ ਕਹੀ ਹੈਗੇ, ਉਹ ਕੰਮ ਹੀ ਨਹੀਂ ਹੁੰਦਾ।
ਸਹੀ ਗੱਲ ਆ ਬਾਈ।
ਆਪਣੇ ਕੋਲ ਘਰੇ ਵੀ ਬੰਦੇ ਬਹੁਤ ਆਉਂਦੇ ਆ, ਅੱਜ ਤੱਕ ਨਹੀਂ ਆਪਾਂ ਗੱਲ ਕਹਿੰਦੇ ਉਹ ਨਹੀਂ ਨਿਬੜਦੀ ਹੈ।
ਹੂੰ
ਹਾਂ, ਉਹ ਇਹਦਾ ਮੁੱਲ ਡਾਕਟਰ ਆਪਾਂ ਕਰ ਦਿੰਦੇ ਆ ਬੱਸੀ ਦੇ ਫੋਨ ਤੇ, ਜਾਇਜ਼ ਹੀ ਰੱਖਾਂਗੇ।
ਠੀਕ ਆ ਬਾਈ, ਓਕੇ ਬਾਈ।
ਹਾਂ, ਮੁੱਲ ਦਾ ਬਾਈ ਹਜ਼ਾਰ ਆਪਾਂ ਕਰਦੇ ਆ।
ਹੂੰ ਬਾਈ ਯਾਰ ਮਾਨਤਾਨ ਹੋ ਜੂ।
ਹਾਂ ਤੇ ਹਾਂ, ਦਸ ਮਹੀਨਿਆਂ ਦੇ ਨੇੜੇ ਬੱਸੀ ਆ ਤੇ ਮੈਨੂੰ ਪਤਾ ਦੋ ਕੁ ਮਹੀਨਿਆਂ ਤੱਕ ਇਹਨੇ ਡੂਢ ਕੁ ਤੱਕ ਟੀਕਾ ਲੈ ਜਾਣਾ, ਮਾਨਤਾਨ ਕਰ ਦਿਆਂਗੇ।
ਹੂੰ ਸਹੀ ਆ, ਓਕੇ ਬਾਈ।
ਹਾਂ, ਬਾਈ ਹਜ਼ਾਰ ਹੀ ਮੁੱਲ ਰੱਖਿਆ ਆਪਾਂ ਤੇ ਚਾਰ ਨੰਬਰ ਤੇ ਆ ਇਹ।
ਬਾਈ ਹਜ਼ਾਰ ਰੁਪਇਆ ਮੁੱਲ ਮਾਨਤਾਨ ਹੋ ਜੂ। ਹੂੰ ਅੱਗੇ ਬਾਈ ਪੰਜ ਨੰਬਰ ਖੋਲ ਲਿਆ, ਬਾਹਰ ਖੋਲ ਲਿਆ ਇਹਨੂੰ ਬਾਈ।
ਹਾਂ, ਕੱਢੀ ਬੱਸੀ ਨੂੰ।
ਕਿੰਨੀ ਕੁ ਉਮਰ ਹੈ ਇਹਦੀ ਬੱਚੇ ਦੀ?
ਇਹਦੀ ਡਾਕਟਰ ਹੋਊਗੀ ਅੱਠ ਨੌ ਮਹੀਨਿਆਂ ਦੀ।
ਝੋਲੀ ਕਿਵੇਂ ਦਿਖਾਈ ਦਿੰਦੇ ਹਨਾ।
ਚਾਰ ਥਾਂ ਡਾਕਟਰ ਫਲਾਂ ਲੱਗੇ ਲੱਗੇ ਵੇ।
ਲੈ ਕੱਲਾ ਕੱਲਾ ਥਣ ਪੂਰੀ ਵਿੱਥੀ ਤੇ।
ਇਹ ਬੋਦੀਵਾਦੀ ਦੀ ਇੰਨੀ ਚੰਗੀ ਆ ਮੂੰਹ ਦੀ, ਤੇ ਤੂੰ ਬਾਹਰ ਨਿਕਲਦੇ ਬੱਸੀ ਆਪੇ ਕਹੇਗਾ ਵੀ ਯਾਰ ਵਾਕਈ ਬੱਸੀ ਚੰਗੀ ਆ।
ਸਹੀ ਆ, ਮੂੰਹੋਂ ਬੋਲੂਗਾ ਨਾ ਬੱਚਾ ਤਾਂ ਥੋੜੇ ਭਿੱਜ ਜੇ ਗਏ ਆ, ਮੀਂਹ ਪੈ ਗਿਆ ਹਨਾ।
ਹਾਂ ਹਾਂ, ਇਹ ਭੇਜੇਗਾ ਨਾ ਡਾਕਟਰ ਫਿਰ ਮੀਂਹ ਨਾ, ਮੀਂਹ ਦਾ ਕਰਕੇ ਫਿਰ ਭਿੱਜ ਕੇ ਜੇ ਫਰਕ ਪੈ ਜਾਂਦਾ, ਕਿਸੇ ਜਾਨਵਰ ਨੇ ਸੁੱਕੇ ਨੇ ਫੋਟੋ ਕਰਾਉਣੀ ਆ, ਕਿੱਥੇ ਗਿੱਲੇ ਨੇ ਕਰਾਉਣੀ ਆ।
ਹਾਂ ਮੀਂਹ ਪੈ ਗਿਆ, ਬਾਸੜ ਜੀ ਪੈ ਗਈ। ਹੂੰ ਸਹੀ ਗੱਲ ਆ ਬਾਈ, ਗਿੱਲੇ ਨੇ ਕਰਾਉਣਾ।
ਹਾਂ,
ਕਿਆ ਬਾਤ ਆ ਬਾਈ, ਸਹੀ ਗੱਲ ਆ,
ਚੰਗੀ ਦਿਖਾ ਬੱਸੀ ਕਿੰਨੀ ਆ। ਬਾਕੀ ਪ੍ਰਿੰਟ ਬੱਸੀ ਨੇ ਕੱਦ ਨਜਾਇਜ਼ ਕਰਨਾ ਡਾਕਟਰ ਨੇ।
ਸਹੀ ਆ। ਬਰੀਕ ਜੇ ਵਾਲੀ ਆ ਨਾ।
ਹਾਂ, ਬਰੀਕ ਬਾਹਲੀ ਆ।
ਹੂੰ
ਬੋਦੀ ਬਾਦੀ ਦੇਖ ਕਿੰਨੀ ਚੰਗੀ ਲੱਗੀ ਆ।
ਸਹੀ ਆ। ਇਹਦਾ ਮੁੱਲ ਫਿਰ ਜਾਇਜ਼?
ਇਹਦਾ ਮੁੱਲ ਡਾਕਟਰ ਆਪਾਂ ਰੱਖਾਂਗੇ ਸਤਾਰਾਂ ਹਜ਼ਾਰ ਰੁਪਿਆ।
ਮਾਨਤਾਨ ਹੋ ਜੂ?
ਮਾਨਤਾਨ ਹੋਊਗਾ ਇਹਦੇ ਚੋਂ, ਹੋ ਜਾਏ ਜੀ।
ਹੂੰ ਠੀਕ ਆ।
ਮੁੱਲ ਜਮਾ ਜਿਹਨੂੰ ਹੁਣ ਰੱਖਿਆ ਕਿਹੜੇ ਆਪਾਂ ਦੇਣੇ ਆ ਜਾਨਵਰ। ਤੇ ਬੱਸੀ ਐਡੀ ਦਾ ਆਪਾਂ ਵੀਡੀਓ ਤੇ ਦੇਖਦੇ ਆ, ਕੋਈ ਪੱਚੀ ਮੰਗਦਾ, ਕੋਈ ਤੀਹ ਮੰਗਦਾ, ਆਪਾਂ ਮੁੱਲ ਸਤਾਰਾਂ ਹਜ਼ਾਰ ਹੀ ਰੱਖਿਆ ਦੇਣ ਲੈਣ ਵਾਲੇ।
ਸਤਾਰਾਂ ਹਜ਼ਾਰ ਜਮਾ ਜਾਇਜ਼। ਹੂੰ ਹੂੰ ਜਮਾ ਜਾਇਜ਼ ਮੁੱਲ ਆ ਬਈ, ਸਤਾਰਾਂ ਹਜ਼ਾਰ ਮਾਨਤਾਨ ਹੋ।
ਹਾਂ, ਤੇ ਕੋਈ ਬੰਦਾ ਬਰੀਡ ਨੂੰ ਨਿੰਦ ਦੇ, ਉਹ ਗੱਲ ਦੀ ਆਪਣੀ ਗਾਰੰਟੀ ਹੋਊਗੀ।
ਹੂੰ ਓਕੇ ਬਾਈ।
ਹਾਂ, ਕਿੰਨੀ ਗੱਲ ਆਪਾਂ ਕਹਾਂਗੇ।
ਅੱਗੇ ਬਾਈ ਜਰਸੀ ਦਾ ਬੱਚਾ ਆ ਗਿਆ ਛੇ ਨੰਬਰ ਤੇ।
ਛੇ ਨੰਬਰ ਤੇ ਹੈਗਾ ਡਾਕਟਰ ਉਹ। ਹੂੰ ਇਹ ਡਾਕਟਰ ਹੋਊਗੀ ਗਿਆਰਾਂ ਬਾਰਾਂ ਮਹੀਨਿਆਂ ਦੀ ਬੱਸੀ।
ਕਿੰਨੀ ਕੁ ਉਮਰ ਹੈ ਜੀ? ਖੋਲ ਲਿਆ ਬਾਈ ਰਾਜੂ ਨੂੰ ਬਾਹਰ ਖੋਲ ਲਿਆ ਮਾੜੀ।
ਹਾਂ, ਗਿਆਰਾਂ ਕੁ ਮਹੀਨਿਆਂ ਦੀ ਬੱਸੀ ਹੋਊਗੀ ਜਰਸੀ ਇਹ ਮੌਜ ਨਾਲ ਆਪਣੀ।
ਹੂੰ ਸਹੀ ਗੱਲ।
ਬਾਕੀ ਜਾਜੂ ਦਿਖਾ ਦੇ ਭਿੱਜ ਕੇ ਜੇ ਲੱਗਦੀਆਂ ਲਾਲ ਜੇ।
ਉਹ ਰੰਗ ਜਿਹਾ ਚੇਂਜ ਜਾ ਕਰ ਗਈ ਹੈ ਨਾ ਭਿੱਜ ਕੇ।
ਹਾਂ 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 ਭਿੱਜ ਕੇ ਜੇ।
ਹੂੰ ਸਹੀ ਗੱਲ ਆ। ਉਹ ਚਮਕ ਚਮਕ ਬੱਚੀ ਚ ਪੂਰੀ ਆ।
ਹਾਂ, ਪੂਰੀ ਚੰਗੀ ਡਾਕਟਰ,
ਸਹੀ ਗੱਲ ਆ। ਲੈ ਫੇਸ ਦੇਖ, ਟੋਆ ਟੂਆ ਬੋਦੀ ਬਾਦੀ ਪੂਰੀ ਚੰਗੇ ਬਾਈ।
ਦੰਦੋਂ ਖੀਰੀ ਐ ਤੇ ਲਿਹਾਰੇ ਦਾ ਕਰਕੇ ਡੇਗਦੀਆਂ, ਤੈਨੂੰ ਦੱਸਿਆ ਸੀ ਪੂਰੇ ਹੀ ਮੰਨਦੀਆਂ, ਤੁਰਦ ਵੀ ਨਹੀਂ।
ਤਲਿਆਰੇ ਨਹੀਂ ਜਮਾਂ ਨੇ ਪਾਏ ਹਨਾ। ਹਾਂ ਮੰਨਦੀ ਆ ਪੂਰੀ ਤਲਿਆਰੇ ਚ। ਲੈ ਹਾਂ ਮੂੰਹ ਸੱਟ ਲੈਂਦੀਆਂ ਤਲਿਆਰਾ ਖਿੱਚਦੇ ਆ ਜਦੋਂ ਡਿੱਗਣ ਪੈਂਦੀ।
ਲੈ ਦਿਖਾ ਦੇ, ਭੋਰਾ ਵੀ ਤੁਰਦੀਆਂ। ਹਾਂ, ਡਿੱਗਣ ਪੈਂਦੀਆਂ ਡਾਕਟਰ। ਹੂੰ, ਬਾਹਲਾ ਅਲਕ ਤਾਂ ਮੰਨਦੀਆਂ ਤੇ ਲਿਹਾਰੇ ਦੀ।
ਹੂੰ ਸਹੀ ਗੱਲ ਆ ਬਾਈ।
ਤੇ ਬੰਨਦੇ ਇਹਦੇ ਬਚੀ ਆ ਮੜੀ, ਆਪਾਂ ਉਹ ਦਿਖਾਵਾਂਗੇ।
ਦਿਖਾ ਦਿੰਦੇ ਆ ਬਾਈ ਨੇੜੇ ਤੋਂ ਆਪਾਂ, ਕੋਈ ਚੱਕਰ ਨਹੀਂ, ਤਸੱਲੀ ਜ਼ਰੂਰੀ ਹੈ।
ਹਾਂ, ਆਪਾਂ ਯਾਰ ਡਾਕਟਰ ਲੁਕਾਉਣੀ ਨਹੀਂ ਕੋਈ, ਅਗਲੇ ਨੇ ਪੈਸੇ ਲਾਉਣੇ ਹਨਾ, ਆਪਾਂ ਦੱਸ ਕੇ ਦੇਣੀ ਹੈ।
ਹੂੰ ਸਹੀ ਗੱਲ।
ਇੱਥੇ ਆ ਮੜੀ ਜੀ ਆ ਥਣ ਦੇ ਨਾਲ ਆ ਦੇਗੀ, ਇੱਥੇ ਨਾਲ ਜੀ ਮੜੀ ਜੀ।
ਹੂੰ ਲੈ ਮਾੜੀ ਦਿਖਾ ਦਿੰਦੇ ਕੋਈ ਚੱਕਰ।
ਹਾਂ, ਆ ਬਈ ਆ ਦੇਗੀ।
ਹਾਂ ਹੈਗੀ ਆ। ਹੂੰ
ਤੇ ਬਸ ਇਹ ਹੈ ਛੋਟੀ ਜੀ, ਕੋਈ ਖਾਸ ਨਹੀਂ ਇਹ ਵੱਡੀ।
ਓਕੇ। ਹੂੰ ਸਹੀ ਆ ਬਾਈ,
ਆਪਾਂ ਦੱਸੀ ਤਾਂ ਹੀ ਆ ਯਾਰ, ਯਾਰ ਆਪਾਂ ਨੂੰ ਲਾਂਭਾ ਨਾ ਦੇਵੇ, ਆਪਾਂ ਉਹ ਕੰਮ ਨਹੀਂ ਕਰਨਾ, ਠੀਕ ਹੈ ਨਾ।
ਸਹੀ ਆ। ਕੀ ਮੁੱਲ ਆ ਫਿਰ ਜਾਇਜ਼?
ਮੁੱਲ ਇਹਦਾ ਪਰ ਜਾਇਜ਼ ਹੀ ਕਰ ਦਿੰਦੇ ਆ ਡਾਕਟਰ, ਮੁੱਲ ਇਹਦਾ ਛੱਬੀ ਹਜ਼ਾਰ ਰੁਪਇਆ ਕਰ ਦਿੰਦੇ ਆ।
ਮਾਨਤਾਨ ਹੋ ਜੂ?
ਹਾਂ, ਮਾਨ ਤਾਨ ਕਰ ਦਿਆਂਗੇ।
ਠੀਕ ਆ ਬਾਈ, ਛੱਬੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊ।
ਹਾਂ ਆਪਾਂ, ਹਾਂ ਇਹ 'ਚ ਬਾਹਲਾ ਡਾਕਟਰ ਫਰਕ ਨਹੀਂ, ਇਹ ਆਪਾਂ ਦੇਣ ਲੈਣ ਵਾਲੇ ਰੇਟ ਜੀ ਦੱਸੇ ਆ, ਮਾਨ ਤਾਨ ਹੀ ਹੋਊ।
ਓਕੇ ਠੀਕ ਹੈ ਜੀ। ਹੂੰ
ਹੁਣ ਆਪਾਂ ਛੱਬੀ ਮੰਗ ਲਿਆ, ਅਗਲਾ ਕਹੇ ਭਈ ਪੰਦਰਾਂ ਲੈ ਲਾ, ਸੋਲਾਂ ਲੈ ਲਾ, ਉਹੋ ਜਿਹਾ ਬੰਦਾ ਤਾਂ ਆਪਾਂ ਨੂੰ ਫੋਨ ਹੀ ਨਾ ਲਾਵੇ।
ਸਹੀ। ਓਕੇ ਬਾਈ। ਹੂੰ ਨਹੀਂ ਜਮਾ ਜਾਇਜ਼ ਆ ਮੁੱਲ।
ਹਾਂ, ਇੱਕ ਆਪਾਂ ਹੋਰ ਗੱਲ ਦੱਸਣੀ ਆ, ਆਪਾਂ ਵੇਚਦੇ ਸੀ ਨਾ ਬੱਸੀਆਂ ਵਿੱਚ ਬਾਈ ਗਾਂ ਵਾਲੇ ਫੋਨ ਲਈ ਜਾਂਦੇ ਆ, ਉਹ ਬੱਸੀਆਂ ਕਿਹੜੇ ਬੰਦੇ ਨੇ ਖਰੀਦਣਾ ਹੋਣਾ, ਉਹਨਾਂ ਟਾਈਮ ਖਰਾਬ ਕਰੀ ਜਾਂਦੇ ਆ।
ਹਾਂਜੀ। ਹੂੰ ਠੀਕ ਹੈ ਬਾਈ।
ਨਾ ਕੋਈ ਆਪਾਂ ਗਾਂ ਦਿਖਾਉਂਦੇ ਨਹੀਂ ਤੇ ਆਪਾਂ ਨੂੰ ਬਾਈ ਬਣ ਕੇ ਗਾਂ ਵਾਲਾ ਫੋਨ ਵੀ ਨਾ ਲਾਵੇ, ਉਹ ਆਪਾਂ ਵੀਡੀਓ ਕੋ ਪਾਵਾਂਗੇ।
ਹੂੰ ਜਿੱਦੇ ਕੋਈ ਆਈਗਾ ਆਪਾਂ ਵੀਡੀਓ ਪਾਵਾਂਗੇ। ਠੀਕ ਆ।
ਹਾਂ, ਹੁਣ ਵੇਚੀ ਆਪਾਂ ਬੱਸੀਆਂ ਜਾਂਦੇ ਆ, ਮੰਗੀ ਬੰਦਾ ਗਾਂਆਂ ਜਾਂਦਾ, ਉਹ ਕਿਹੜਾ ਬੱਸੀਆਂ ਲੈਣ ਵਾਲਾ ਬੰਦਾ ਯਾਰ, ਉਹਨੂੰ ਡਿੱਕਾ ਲੱਗਦਾ ਉਹ ਚੀਜ਼ ਦਾ।
ਹੂੰ ਸਹੀ ਹੈ ਬਾਈ। ਠੀਕ ਹੈ ਬਾਈ।
ਫੋਨ ਆਪਣਾ ਬੀਜੀ ਆਈ ਜਾਂਦਾ, ਟਾਈਮ ਨਹੀਂ ਲੱਗਦਾ ਅਗਲੇ ਨੂੰ ਲਾਉਣ ਦਾ, ਠੀਕ ਹੈ ਨਾ।
ਹੂੰ ਸਹੀ ਆ।
ਉਹ ਚੀਜ਼ ਦਾ ਫਰਕ ਪੈਂਦਾ, ਆਪਾਂ ਨੂੰ ਬੱਸੀਆਂ ਵਾਲੇ ਫੋਨ ਲਾਇਓ, ਗਾਂ ਵਾਲਾ ਨਾ ਬਾਈ ਲਾਇਓ।
ਓਕੇ ਬਾਈ। ਓਕੇ ਬਾਈ ਠੀਕ।
ਹਾਂ, ਆਪਾਂ ਇਹੀ ਗੱਲ ਦੀ ਬੇਨਤੀ ਹੈ ਆਪਣੀ।
ਤੇ ਬਾਕੀ ਆ ਵੱਡੀਆਂ ਦੇ ਮੁੱਲ ਜਾਇਜ਼ ਹੋਣਗੇ?
ਇਹਨਾਂ ਡਾਕਟਰ ਜਾਇਜ਼ ਕਰਾਂਗੇ, ਬੱਸੀਆਂ ਨਜਾਇਜ਼ ਚੰਗਾ।
ਠੀਕ ਆ। ਹੂੰ ਸਹੀ ਗੱਲ ਆ। ਬੱਚੇ ਬਹੁਤ ਚੰਗੇ
ਹਾਂ, ਨਜਾਇਜ਼ ਚੰਗਾ ਬੱਸੀਆਂ। ਬੱਸੀ ਦਿਖਾ ਦੇ, ਇਹੀ ਜੀ ਬੱਸੀ ਮੈਂ ਤੈਨੂੰ ਦੱਸਾਂ, ਅਗਲਾ ਪੰਜਾਹ ਪਚਵੰਜਾ ਹਜ਼ਾਰ ਮੰਗਦੇ ਆ।
ਨਹੀਂ ਨਿਕਲਦੀ ਛੇਤੀ। ਸਹੀ ਗੱਲ ਆ ਬਾਈ। ਤੇ ਆਪਣਾ ਮੁੱਲ ਜਾਇਜ਼ ਹੋ।
ਜਦੋਂ ਆਪਾਂ ਫਾਰਮਾਂ 'ਚ ਜਾਂਦੇ ਆ ਨਾ, ਪੰਜਾਹ ਪਚਵੰਜਾ ਹਜ਼ਾਰ ਇਹੀ ਵਿਸ਼ਾ ਨਾਰਮਲ ਮੰਗੀ ਜਾਂਦੇ ਆ।
ਸਹੀ ਗੱਲ ਆ।
ਹਾਂ, ਬਾਕੀ ਬਰੀਡ ਨੂੰ ਤੇ ਬੱਸੀ ਸਿੱਧੀ ਦਿਖਾ ਦੇ ਟਿਕਾ ਕੇ, ਤੇ ਕੂਨੀ ਇੰਨੀ ਆ ਜਿੰਨੀ ਵੀ ਤੂੰ ਕਹਿ ਦੇਂਗਾ, ਗੁਲਾਬੀ ਨਾਸਾਂ ਦੇ ਟਮਾਟੇ ਨੂੰ ਚਮਕਦੇ।
ਹੂੰ ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ।
ਇਹ ਬੱਚੇ ਡਾਕਟਰ ਨਿਕਲਦੇ ਨਹੀਂ।
ਗੱਬਣ ਬੱਚਾ ਵੀ ਬਹੁਤ ਚੰਗਾ ਹਨਾ।
ਪੂਰਾ ਚੰਗਾ ਡਾਕਟਰ, ਬਰੀਡ ਵਾਲਾ ਬੱਚਾ ਪੂਰਾ,
ਹੂੰ ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।
ਮੁੱਲ ਜਮਾ ਜਾਇਜ਼ ਰੱਖਾਂਗੇ।
ਓਕੇ ਬਾਈ।